ਉਮੀਦ ਹੈ ਜਿਵੇਂ ਇਸ ਵਿਧਿਗ੍ਰਾਸ ਦੀ ਇਕਨੌਂ ਦੀ ਕਰੇ ਲੇਕਿਨ ਸਰਕਾਰ ਵਾਅਦਾ ਕਰਨ ਤੋਂ ਬਾਅਦ ਉਸ ਤੋਂ ਬਾਅਦ ਤੁਰੰਤ ਜੂ ਕਰ ਲੇਗੀ ਬਹੁਤ ਚਿਰੋਂ ਪਰ ਵੇਟ ਕਰ ਲਈ ਆਪਣੀ ਗੱਲ ਦੀ ਸੁਣਵਾਈ ਨਹੀਂ ਹੋਈ ਉਸ ਤੋਂ ਬਾਅਦ ਅਕਲ ਹੋਰ ਨੋਟ ਕਰਨ ਵਾਲੀ ਸੀ ਇਹ ਦੇ ਵਿੱਚ ਕਿ ਜਦੋਂ ਚੋਣਾ ਲੜੀਆਂ ਸਰਕਾਰ ਨੇ ਇਹ ਸਰਕਾਰ ਨੇ ਕੁਸ਼ਕਿੰਦਰ ਨਹੀਂ ਉਦੋਂ ਆਪਣੇ ਨਾਲ ਕਮਿਟਮੈਂਟ ਕੀਤੀ ਸੀ ਕਿ ਅਸੀਂ ਡਾਕਟਰ ਸੁਆਮੀ ਨਾਥ ਦੀ ਰਿਪੋਰਟ ਲਾਗੂ ਕਰਾਂਗੇ ਔਰ ਪੂਰੇ ਦੇਸ਼ ਦੇ ਕਿਸਾਨਾਂ ਨੂੰ ਕਰਜ਼ ਮੁਕਤ ਕਰਾਣਾ ਇਤੋਂ ਬਾਹਰ ਇਹ ਵੀ ਕਹਿੰਦੇ ਰਹੇ ਕਿ ਅਸੀਂ ਜੀ ਸੰ 2022 ਤੱਕ ਕਿਸਾਨਾਂ ਦੀ ਇਨਕਮ ਡਬਲ ਕਰ ਦੇਵਾਂਗੇ ਬਹੁਤ ਕੁਝ ਕਿਹਾ ਲੇਕਿਨ ਕੋਈ ਹੁੰਦਾ ਕੀ ਰਿਹਾ ਕਿ ਇਹਨਾਂ ਨੇ ਸਦਾ ਚ ਆਉਂ ਗਿਆ ਸਾਰ ਡਾਕਟਰ ਸੁਮੇਨਾਥ ਦੀ ਰਿਪੋਰਟ ਦੀ ਜਦੋਂ ਗੱਲ ਆਈ ਤਾਂ ਇਹ ਕਹਿੰਦਾ ਜੀ ਇਹ ਲਾਗੂ ਨਹੀਂ ਕੀਤੀ ਜਾ ਸਕਦੀ ਸੁਪਰੀਮ ਕੋਰਟ ਜਾ ਕੇ ਜਵਾਬ ਦਿੱਤਾ ਇੱਥੋਂ ਜ਼ਿਕਰ ਕੀਤਾ ਗਿਆ ਕਿ ਜਿਹੜੀ ਵੀ ਸਟੇਟ ਦੀ ਗਵਰਨਮੈਂਟ ਆਪ ਦੇ ਫਾਰਮਰ ਨੂੰ ਫਸਲਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਬੋਨਸ ਅਲਾਉਂਸ ਕਰੂਗੀ ਉਹ ਸਰਕਾਰ ਨੂੰ ਅਸੀਂ ਕਿਸੇ ਤਰ੍ਹਾਂ ਦੀ ਕੇਂਦਰ ਵੱਲੋਂ ਕੋਈ ਸਪੋਰਟ ਨਹੀਂ ਦੇਾਂਗੇ ਅਜੇ ਇਹ ਫੈਸਲੇ ਲੈ ਗਏ ਉਲਟਾ ਸਭੋਂ ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀਆਂ ਨੂੰ ਦੇਣ ਦੀ ਇੱਕ ਬਹੁਤ ਲੁਕਵੇਂ ਧੱਕੇ ਨਾਲ ਇੱਕ ਸਾਜਿਸ਼ ਰਚੀ ਜ਼ਮੀਨ ਐਕਵਾਇਰ ਕਰਨ ਦਾ ਜਿਹੜਾ ਕਾਨੂੰਨ ਸੀਗਾ ਲੈਣੇ ਕੋਈ ਐਕਟ ਉਹਦੇ ਚ ਐਮੈਂਡਮੈਂਟ ਕਰਨਾ ਚਾਹਿਆ ਲੇਕਿਨ ਨਹੀਂ ਹੋ ਸਕਿਆ ਤੇ ਲੁਕਵੇਂ ਰੂਪ ਚ ਉਹਨਾਂ ਨੂੰ ਫਾਇਦਾ ਦੇਣ ਲਈ ਪੂਰੇ ਭਾਰਤ ਦੇ ਵਿੱਚ ਜ਼ਮੀਨਾਂ ਦਾ ਕਲੈਕਟਰ ਰੇਟ ਡਾਊਨ ਕਰਕੇ ਉਹਨਾਂ ਨੂੰ ਫੇਰ ਮਨਾਫਾ ਦੇਣ ਦੀ ਕੋਸ਼ਿਸ਼ ਕੀਤੀ ਇਹ ਹੋਇਆ ਸਾਡੇ ਨਾਲ ਤੋਂ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਲੋਕ ਮਹਿਸੂਸ ਕਰਦੇ ਸੀ ਕਿ ਅੰਦੋਲਨ ਕਰਨ ਤੋਂ ਬਾਅਦ ਅਸੀਂ ਠੱਗੀ ਠੱਗੀ ਮਹਿਸੂਸ ਕਰ ਰਹੇ ਸੀ ਹੁਣ ਰੈਂਡੀ ਕਸਰ ਕੀ ਕਰਦੀ ਕਿਉਂ ਨਾਲ ਬਿਲਕੁਲ ਨੇੜੇ ਆ ਕੇ ਜਦੋਂ G20 ਹੋਇਆ ਸਾਡਾ ਜਿਹੜਾ ਕਿਸਾਨ ਡ్రਾਈ ਫਰੂਟ ਦੀ ਖੇਤੀ ਕਰਦਾ ਹੈ ਔਰ ਡ్రਾਈ ਫਰੂਟ ਤੋਂ 18% ਕਿਸੇ ਤੋਂ 16% ਕੇ ਤੋਂ 20% ਇمپੋਰਟ ਡਿਊਟੀ ਘਟੋਦੀ। ਡੇਲੀ ਪ੍ਰੋਡਕਟਾਂ ਪਰਟਾ ਦੇ ਉੱਤੋਂ ਵੀ ਇمپੋਰਟ ਡਿਊਟੀ ਨੂੰ ਰਿਡਿਊਸ ਕੀਤਾ ਜਾ ਰਿਹਾ ਹੈ। ਪੋਲਟਰੀ ਦੇ ਪ੍ਰੋਡਕਟਾਂ ਤੋਂ ਵੀ ਇمپੋਰਟ ਡਿਊਟੀ ਨੂੰ ਰਿਡਿਊਸ ਕੀਤਾ ਜਾ ਰਿਹਾ ਹੈ। ਹੁਣ ਖੇਤੀ ਦੇ ਜਿਹੜੇ ਪ੍ਰੋਡਕਟ ਨੇ ਖਾਸ ਕਰਕੇ ਜਿਵੇਂ ਕਲਕ ਲੈ ਲੋ ਇਹਦੇ ਤੋਂ ਰਿਡਿਊਸ ਨਹੀਂ ਕੀਤਾ ਜਾ ਰਿਹਾ ਸਬੋ ਨੂੰ ਰਿਮੂਵ ਕੀਤਾ ਜਾ ਰਿਹਾ ਹੈ। ਇمپੋਰਟ ਡਿਊਟੀ। ਅਗਰ ਅਜਿਹਾ ਹੁੰਦਾ ਹੈ ਤਾਂ ਮਤਲਬ ਇਹ ਮੌਕਾ ਲੋਡਸ ਮਹਿਸੂਸ ਕਰਦੇ ਹੋ ਕਿ ਇਸ ਫਰਵਰੀ ਚ ਇਹਨਾਂ ਨੇ ਪੂਰ ਡਿਊਟੀ ਖਤਮ ਕਰਨ ਦਾ ਫੈਸਲਾ ਲਿਆ ਅਸੀਂ ਐਸਟੀਐਮ ਨੌਨ ਪੀਟੀਕਲ ਨੇ ਉਸੇ ਦਿਨ ਦਿੱਲੀ ਦੇ ਅੰਦਰ ਇੱਕ ਵੱਡੀ ਮੀਟਿੰਗ ਕੀਤੀ ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਇਹ ਕਿਹਾ ਕਿ ਫਰਵਰੀ ਦੇ ਵਿੱਚ ਤੁਸੀਂ ਪੂਰ ਡਿਊਟੀ ਖਤਮ ਕਰਨ ਜਾ ਰਹੇ ਹੋ ਅਸੀਂ ਫਰਵਰੀ ਦੇ ਵਿੱਚ ਮਜਬੂਰੀ ਬਸ ਸਾਨੂੰ ਦੁਬਾਰਾ ਦਿੱਲੀ ਵੱਲ ਹੂਜ ਕਰਨਾ ਪਿਆ ਜੀ ਡੇਟਾ ਵੀ ਫਿਕਸ ਕਰਤੀਆਂ ਸੀ ਕਿ ਅਸੀਂ 26 ਫਰਵਰੀ ਨੂੰ ਆਵਾਂਗੇ ਲੇਕਿਨ ਉਸ ਤੋਂ ਬਾਅਦ ਇਹ ਦੋਸਤ ਉਹਦੀ ਤਿਆਰੀ ਲਈ ਰੱਖਿਆ ਸੀ ਕਿ ਅਸੀਂ 22 ਵੱਡੀਆਂ ਕਿਸਾਨ ਮਹਾਪੰਚਾਇਤਾਂ ਕਰਾਂਗੇ ਪੂਰੇ ਦੇਸ਼ ਦੇ ਵਿੱਚ ਕਿਸਾਨ ਮਹਾਪੰਚਾਇਤਾਂ ਦਾ ਦੌਰ ਚੱਲਿਆ ਸਾਡੇ ਦੱਖਣੀ ਭਾਰੇ ਦੇ ਕੁਝ ਜਨ ਸੰਗਠਨ ਬਹੁਤ ਵੱਡੀ ਗਿਣਤੀ 35 ਸੰਗਠਨ ਸਾਡੇ ਨਾਲ ਆ ਕੇ ਇਸਕੇ ਮਨੋਰ ਪੋਲਿਟਿਕਲ ਨਾਲ ਹੋਰ ਅਟੈਚ ਹੋਏ ਉਹ ਜੁੜੇ ਨੇ ਉਹਨਾਂ ਦੀ ਇੱਕ ਭਾਵਨਾ ਸੀ ਕਿ ਇਹਨੂੰ ਥੋੜਾ ਜਿਹਾ ਐਡਵਾਂਸ ਕੀਤਾ ਜਾਏ ਉਹਨੂੰ ਵੀ ਲੈ ਕੇ ਫਿਰ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਵੀ ਮਦਦ ਰ ਇੱਕ ਥੜਾ ਲੜ ਰਿਹਾ ਸੀ ਜਿਨ੍ਹਾਂ ਨੇ ਫੈਸਲਾ ਲਿਆ ਕਿ ਅਸੀਂ ਵੀ ਇਸ ਲੜਾਈ ਦੇ ਵਿੱਚ ਤੁਹਾਡੇ ਨਾਲ ਤਾਲ ਮੇਲ ਨੇ ਪ੍ਰੋਗਰਾਮਾਂ ਦੇ ਵਿੱਚ ਖੜਾ ਹੈ ਪਰ ਉਹ ਖੜੇ ਨੇ ਪਰ ਉਹਨਾਂ ਦੇ ਸਾਰਿਆਂ ਨੇ ਸਹਿਮਤ ਕੇ ਇਹ ਪ੍ਰੋਗਰਾਮ ਰੱਖਿਆ ਸੀਗਾ ਕਿ ਅਸੀਂ ਬਾਕੀ ਤਾਂ ਜਿਹੜੀਆਂ ਸੁਭਾਵਾਂ ਚੱਲਣੀਆਂ ਚੱਲਣੀਆਂ ਨਹੀਂ ਦੋ ਵੱਡੀਆਂ ਕਿਸਾਨ ਮਹਾਪੰਚਾਇਤਾਂ ਕਿਸਾਨੀ ਨੂੰ ਜਾਗਰੂਤ ਕਰਨ ਲਈ ਔਰ ਦਿੱਲੀ ਦੇ ਪੰਜਾਬ ਸਰਕਾਰ ਨੂੰ ਆਗਾ ਕਰਨ ਲਈ ਅਸੀਂ ਪੰਜਾਬ ਦੇ ਦੋ ਪੁਆਇੰਟ ਚੁਣੇ ਸੀਗੇ ਇੱਕ ਤਾਂ ਜਗਿਆਲਾ ਗੁਰੂ ਜਿੱਥੇ 2 ਜਨਵਰੀ ਨੂੰ ਹੋ ਚੁੱਕੀ ਹੈ ਪ੍ਰੈਸ ਕਾ ਵੱਡੀ ਕਾਨਫਰੰਸ ਔਰ ਇੱਕ ਚੁਣਿਆ ਸੀ ਅਸੀਂ 6 ਜਨਵਰੀ ਬਰਨਾਲਾ ਦਾ ਨਾਂ ਉਹਦੀ ਤਿਆਰੀ ਹੈ 6 ਜਨਵਰੀ ਨੂੰ ਉਹ ਹੋਣੀ ਹੈ ਉਹਦੇ ਤੋਂ ਸਾਡਾ ਪਰਪਸ ਇਹੀ ਹੈ ਕਿ ਅਸੀਂ ਐਲਾਨ ਹੋ ਚੁੱਕਿਆ ਹੈਗਾ ਡੇਟ ਸੈਟ ਹੋ ਚੁੱਕੀ ਹੈ 13 ਫਬਰੂਰੀ ਨੂੰ ਅਸੀਂ ਪੂਰੇ ਜੋਰ ਨਾਲ ਦਿੱਲੀ ਵੱਲ ਨੂੰ ਕੁੱਝ ਕੰਮ ਦੀ ਤਿਆਰੀ ਕੀਤੀ ਹੋਈ ਐ ਔਰ ਉਹਦੀ ਤਿਆਰੀ ਦੇ ਵਿੱਚੋਂ ਇਹ ਸਾਡੀਆਂ ਪ੍ਰੈਸ ਕਾਨਫਰੰਸਾਂ ਦਾ ਜਿਹੜਾ ਦੌਰ ਹੈ ਉਹ ਚੱਲ ਰਿਹਾ ਲਾਜ਼ਰ ਵੱਡੀ ਕਾਨਫਰੰਸਾਂ ਹੋ ਰਹੀਆਂ ਨੇ ਹਰਿਆਣੇ ਦੇ ਵਿੱਚ ਅੱਗੇ ਜਾ ਕੇ ਤਿੰਨ ਚਾਰ ਕਾਨਫਰੰਸਾਂ ਹੋ ਰਹੀਆਂ ਪੰਜਾਬ 'ਚ ਇੱਕ ਕਾਨਫਰੰਸ ਹੋ ਰਹੀ ਆ ਉਹਨਾਂ ਦੇ ਸੋ ਇਹ ਸਾਰਾ ਦਾ ਸਾਰਾ ਪ੍ਰੋਗਰਾਮ ਜਿਹੜਾ ਅਸੀਂ ਪਾਟੇ ਨਾਲ ਅਸੀਂ ਸਾਡਾ ਜਿਹੜਾ 6 ਤਰੀਕ ਵਾਲਾ ਜਿਹੜਾ ਪ੍ਰੋਗਰਾਮ ਐ ਕੁਚਲਣ ਦੇ ਨਾ ਹੈ ਇਹ ਜਨ ਅਧਿਕਾਰਨ ਹਾਂ ਜਿਹੜਾ ਆਪਣਾ 6 ਜਨਵਰੀ ਨੂੰ ਅਸੀਂ ਦਰਨਾ ਮੰਡੀ ਵਰਨਾਲੇਜ ਕਰ ਰਹੇ ਹਾਂ ਇਹ ਤੁਹਾਡੇ ਮਾਧਿਅਮ ਤੋਂ ਅਸੀਂ ਸਮੁੱਚੀ ਕਿਸਾਨੀ ਨੂੰ ਵੀ ਅਪੀਲ ਕਰਾਂਗੇ ਕਿ ਦੇਖੋ ਇਹ ਤੁਹਾਡੀ ਆ ਸਾਡੀ ਨਹੀਂ ਅਸੀਂ ਮੋਦੀ ਨੂੰ ਕਿਹਾ ਕਿ ਅਸੀਂ ਆ ਰਹੇ ਹਾਂ ਘੱਟੋ ਘੱਟ ਅਸੀਂ ਮੋਦੀ ਨੂੰ ਕਿਤੇ ਬੈਠੇ ਦਿਸਦਾ ਜਾਈਏ ਕਿ ਹੈਗੇ ਨਹੀਂ ਇਹ ਮੋਦੀ ਨੇ ਇੱਕ ਸ਼ੱਦ ਸ਼ਰਤ ਟੀ ਸਾਡੀ ਏਕਤਾ ਨੂੰ ਤੋੜਨ ਦੀ ਕਿ ਕਿਸੇ ਨੂੰ ਚੋੜਾ ਵੱਲ ਨੂੰ ਧੱਕਿਆ ਕਿਸੇ ਨੂੰ ਕੁਛ ਕਿਹਾ ਕਿਸੇ ਨੂੰ ਕੁਛ ਕੀਤਾ ਲੇਕਿਨ ਅਸੀਂ ਇੱਕ ਸਿੱਧ ਕਰਕੇ ਦੱਸਣਾ ਚਾਹੁੰਦੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਦੱਸਈਏ ਮੋਦੀ ਨੂੰ ਕਿ ਅਸੀਂ ਖਿੰਡੇ ਨਹੀਂ ਹੱਸ ਇੱਕ ਇੱਕ ਮਿਸਾਲ ਆਪਾਂ ਸਰਬੋਜ ਦੇ ਚੁੱਕੇ ਆ ਇੱਕ ਮਿਸਾਲ ਆਪਾਂ ਜਨਿਆਲਾ ਗੁਰੂ ਚ ਦੇ ਚੁੱਕੇ ਆ ਔਰ ਉਸ ਤੋਂ ਵੀ ਵੱਡੀ ਮਿਸਾਲ ਆਪਾਂ ਬਰਨਾਲੇ ਦੇ ਵਿੱਚ ਸਾਬਤ ਕਰਨੀ ਹੈ ਕਿ ਕਿਸਾਨ ਜਾਗਦੇ ਨੇ ਸੁੱਤੇ ਨਹੀਂ ਇਹਦੇ ਲਈ ਵੱਡੀ ਲੜਾਈ ਲੜਾਂਗੇ ਚਾਹੇ ਕੁਝ ਵੀ ਹੋਵੇ ਸਾਡੀਆਂ ਜਿਹੜੀਆਂ ਮੇਰ ਮੰਗਾ ਨਹੀਂ ਉਹਦੇ ਵਿੱਚ ਜਿਵੇਂ ਮੈਂ ਕੁਝ ਦੱਸਿਆ ਨੇ ਇੱਕ ਦੋ ਚਾਰ ਗੱਲਾਂ ਜਿਹੜੀਆਂ ਰਹਿੰਦੀਆਂ ਸੀ ਕਿ ਭਾਰਤ ਡਬਲਯੂਟੀਓ ਚੋਂ ਬਾਹਰ ਆਵੇ ਇਹ ਬਹੁਤ ਜ਼ਰੂਰੀ ਹੈ ਜਿੰਨੀ ਦੇਰ ਤੱਕ ਇੰਡੀਆ ਡਬਲਯੂਟੀਓ ਚੋਂ ਬਾਹਰ ਨਹੀਂ ਆਉਂਦਾ ਉੰਨੀ ਦੇਰ ਤੱਕ ਇੰਡੀਆ ਦਾ ਫਾਰਮਰ ਇੰਡੀਆ ਦਾ ਮਜ਼ਦੂਰ ਇੰਡੀਆ ਦਾ ਆਮ ਦੁਕਾਨਦਾਰ ਇਹਦੇ ਤੋਂ ਸੱਟ ਖਾਂਦਾ ਹੀ ਰਹੇਗਾ ਔਰ ਇਹ ਸਾਡੀ ਵੱਡੀ ਲੜਾਈ ਦਾ ਇਹ ਮੰਗਾਂ ਵਿੱਚ ਹਿੱਸਾ ਹੈ ਸੋ ਇਸ ਗੱਲ ਇਹਨਾਂ ਗੱਲਾਂ ਨੂੰ ਲੈ ਕੇ ਤੁਹਾਡੇ ਨਾਲ ਅਸੀਂ ਗੱਲਬਾਤ ਸਾਂਝੀ ਕੀਤੀ ਹੈ ਕਿੰਨੀਆਂ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਛੇ ਜਨ ਬੁਨੀ ਸ਼ਾਮ ਹੋਣਗੀਆਂ ਪੰਜਾਬ ਦੇ ਕਿਹੜੇ ਕਿਹੜੇ ਲੇਟਾ ਰਹੇ ਨੇ ਕਿੰਨਾ ਇੱਕ ਟੋੜਾ ਇਹਦਾ ਮੰਡੀ ਦੇ ਵਿੱਚ ਇਕੱਠ ਕਰਦਾ ਹੈਗਾ ਬਰੋਨ ਦੇ ਵਿੱਚ ਦੇਖੋ ਇਹ ਇਕੱਠ ਤਾਂ ਤੁਹਾਡੇ ਸਾਹਮਣੇ ਹੋਏਗਾ ਸਮੇਂ ਤੋਂ ਪਹਿਲਾਂ ਕੋਈ ਗੱਲ ਕਰੀ ਠੀਕ ਨਹੀਂ ਹੁੰਦੀ ਲੇਕਿਨ ਜਿਹੜੀਆਂ ਜਥੇਬੰਦੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ ਜਿਹੜੀਆਂ ਐਸਟੀਐਮ ਨੌਨ ਪੋਲੀਟিক্যাল ਦੇ ਚੈਪਟਰ ਦਾ ਹਿੱਸਾ ਨੇ 12 ਜਥੇਬੰਦੀਆਂ ਉਹ ਸਾਰੀਆਂ ਹੋਣਗੀਆਂ ਔਰ 18 ਜਥੇਬੰਦੀਆਂ ਜਿਨ੍ਹਾਂ ਨੇ ਪੂਰੇ ਭਾਰਤ ਦੇ ਵਿੱਚ ਪੁਤਰੀ ਭਾਰਤ ਦੇ ਵਿੱਚ ਇੱਕ ਸੰਗਠਨ ਬਣਾ ਕੇ ਚੱਲ ਰਹੀਆਂ ਨੇ ਉਹਨਾਂ ਦਾ ਵੀ ਸਾਨੂੰ ਇੱਥੇ ਸਮਰਥਨ ਕਿਸੇ ਦਾ ਥੋੜਾ ਕਿਸੇ ਦਾ ਕਿਸੇ ਦਾ ਬਹੁਤਾ ਆ ਸਕਦਾ ਜਿਹੜੇ ਜਿਹੜੇ ਖੇਤਰ ਜਿਹੜੀ ਜਿਹੜੀ ਜਥੇਬੰਦੀ ਦਾ ਪ੍ਰਭਾਵ ਜ਼ਿਆਦਾ ਹੈ ਉਸ ਖੇਤਰ ਤੋਂ ਥੋੜਾ ਬਹੁਤਾ ਵਾਧਾ ਕੌਂਸਲ ਵਿੱਚ ਲੇਕਿਨ ਪਾਰਟਿਸਪੇਟਰ ਸਾਹਮਣੇ ਕਰਨਗੇ ਡੱਲੇਗੜਾ ਸਾਹਿਬ ਤੁਸੀਂ ਬੈਠੋ